ਵੈਸੇ ਮੈਂ ਕੱਲ੍ਹ ਬਾਰ-ਬਾਰ ਬੇਨਤੀ ਕੀਤੀ ਸੀ ਵੀ ਸਤ ਸੰਗਤ ਹੈ ਨਾ ਜਿਹੜਾ, ਸਤ ਸੰਗਤ ਵਿੱਚ ਆਉਣਾ, ਇਹ ਸਕੂਲ ਹੈ ਸਾਡਾ। ਇੱਥੇ ਮੈਂ ਤੇ ਤੁਸੀਂ ਆਪਾਂ ਸਾਰੇ ਕਲਾਸ ਅਟੈਂਡ ਕਰਦੇ ਆਂ, ਪੜ੍ਹਦੇ ਆਂ ਔਰ ਕੋਸ਼ਿਸ਼ ਕਰਦੇ ਹੁੰਨੇ ਆ ਕਿ ਸਾਡੇ ਬੱਚੇ ਟਾਈਮ ਦੇ ਉੱਤੇ ਪਹੁੰਚਣ, ਪੂਰੀਆਂ ਕਲਾਸਾਂ ਅਟੈਂਡ ਕਰਨ, ਪੂਰਾ ਦਿਨ ਸਾਰੇ ਪੀਰੀਅਡ ਜਿਹੜੇ ਲੱਗਦੇ ਐ ਅਟੈਂਡ ਕਰਨ। ਆਪਾਂ ਯਤਨ ਕਰਦੇ ਆਂ ਔਰ ਐ ਟਾਈਮ ਤੇ ਆਪਣੇ ਬੱਚਿਆਂ ਨੂੰ ਪਹੁੰਚਾਉਂਦੇ ਆਂ। ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਜਦੋਂ ਵੀ ਆਈਏ, ਸਤ ਸੰਗਤ ਵਿੱਚ ਆਈਏ, ਕੋਸ਼ਿਸ਼ ਕਰੀਏ ਵੀ ਜੇ 3 ਘੰਟੇ ਦਾ ਸਮਾਂ ਰੱਖਿਆ ਗਿਆ ਤੇ 3 ਘੰਟੇ ਅਸੀਂ ਬੈਠੀਏ, ਸੁਣੀਏ, ਸਮਝੀਏ, ਕੁਝ ਸਾਡੇ ਪੱਲੇ ਪਵੇ। ਕਿਉਂਕਿ 9 ਵੱਜ ਚੱਲੇ ਐ, ਪੌਣਾ ਘੰਟਾ ਤੇ ਤਕਰੀਬਨ ਮੈਂ ਵੀ ਆ ਹੁਣ ਸ਼ਬਦ ਪੜ੍ਹਦਿਆਂ ਵੀ ਲਾ ਦਿੱਤਾ, 20 ਮਿੰਟ ਪਹਿਲਾਂ ਗਿਆਨੀ ਜੀ ਨੇ ਵੀ ਲਾਏ ਐ, ਤਕਰੀਬਨ 8 ਵਜੇ ਸ਼ੁਰੂ ਹੋ ਗਿਆ ਪ੍ਰੋਗਰਾਮ। ਉਸ ਤੋਂ ਪਹਿਲਾਂ 7:30 ਵਜੇ ਤੋਂ ਜਥਾ ਹਾਜ਼ਰੀ ਭਰ ਰਿਹਾ। ਸੋ ਮੈਂ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਸੰਗਤ ਨੂੰ ਨਮਸਕਾਰ ਕਰੋ ਤੇ ਆਪੋ ਆਪਣੀ ਜਗ੍ਹਾ ਤੇ ਆਪਾਂ ਸਜਦੇ ਜਾਈਏ। ਕੱਲ੍ਹ ਇਸ ਟੌਪਿਕ ਤੇ ਬਹੁਤ ਵਿਸਥਾਰ ਨਾਲ ਗੱਲ ਹੋਈ ਸੀ ਕਿ ਸਾਡੇ ਸਤਿਗੁਰੂ ਗਿਆਨ ਸਰੂਪ ਹਨ ਤੇ ਜਦੋਂ ਅਸੀਂ ਧਿਆਨ ਲਾ ਕੇ ਗੁਰੂ ਜੀ ਦੇ ਬਚਨਾਂ ਨੂੰ ਸੁਣਦੇ ਆਂ ਤੇ ਗੁਰੂ ਜੀ ਦੇ ਬਚਨ ਸਾਡੇ ਅੰਦਰ ਉਤਰ ਜਾਂਦੇ ਨੇ। ਗਿਆਨ ਸਰੂਪ ਸਤਿਗੁਰੂ ਜੀ ਨਾਲ ਸਾਡਾ ਕਨੈਕਸ਼ਨ ਬਣਦਾ ਹੈ, ਸਾਡਾ ਰਿਸ਼ਤਾ ਬਣਦਾ ਹੈ, ਸਾਡੀ ਸਾਂਝ ਬਣਦੀ ਹੈ, ਸਾਡਾ ਪਿਆਰ ਬਣਦਾ ਹੈ। ਜਦੋਂ ਇਕਾਗਰਚਿੱਤ ਹੋ ਕੇ ਗੁਰੂ ਜੀ ਦੇ ਬਚਨਾਂ ਨੂੰ ਸੁਣਦੇ ਆਂ ਤੇ ਸਾਡੀ ਸੁਰਤ ਬਲਵਾਨ ਹੁੰਦੀ ਹੈ। ਕੱਲ੍ਹ ਵੀ ਬੇਨਤੀ ਕੀਤੀ ਸੀ, ਦੇਹ ਗੁਰੂ ਨਹੀਂ, ਗਿਆਨ ਗੁਰੂ ਹੈ। ਦੇਹ ਸਿੱਖ ਨਹੀਂ, ਸਾਡੀ ਸੁਰਤ ਸਿੱਖ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਜਿਹੜਾ ਕਨਸੈਪਟ ਹੈ ਨਾ, ਇਹ ਤੇ ਬਿਲਕੁਲ ਨਹੀਂ ਕਦੇ ਭੁੱਲਣਾ। ਤੇ ਸੰਗਤ ਵਿੱਚ ਆ ਕੇ ਧਿਆਨ ਲਾ ਕੇ ਸੁਣਨਾ ਹੀ ਗੁਰੂ ਸਾਹਿਬ ਦੇ ਦਰਸ਼ਨ ਹਨ। ਤੇ ਜਿਹੜਾ ਧਿਆਨ ਲਾ ਕੇ ਆਪਣੇ ਗੁਰੂ ਜੀ ਦੇ ਬਚਨਾਂ ਨੂੰ ਸੁਣਦਾ ਹੈ, ਉਹ ਗੁਰੂ ਜੀ ਦੇ ਦਰਸ਼ਨ ਕਰਦਾ ਹੈ, ਕਿਉਂਕਿ ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਧਰ ਮੁਕਤ ਜਨਾਵੈ ਗੁਰ। ਜ਼ਿੰਦਗੀ ਦਾ ਰਾਹ ਬੜਾ ਪੱਧਰਾ ਹੋ ਜਾਣਾ ਜੀ, ਜੇ ਧਿਆਨ ਲਾ ਕੇ ਗੁਰੂ ਜੀ ਦੇ ਬਚਨਾਂ ਨੂੰ ਸੁਣਾਂਗੇ। ਗੁਰੂ ਜੀ ਦੇ ਬਚਨ ਹੀ ਅਸਲ ਵਿੱਚ ਗੁਰੂ ਹੈ। ਸਤਿਗੁਰੂ ਦੇ ਬਚਨਾਂ ਨਾਲ ਹੀ ਸਾਡੀ ਸਾਂਝ ਬਣਨੀ ਚਾਹੀਦੀ ਹੈ। ਸਤਿਗੁਰੂ ਦੇ ਬਚਨਾਂ ਨਾਲ ਹੀ ਸਾਡਾ ਪਿਆਰ ਪੈਣਾ ਚਾਹੀਦਾ।
ਸੋ ਜਿਹੜੇ ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹਨ ਲੱਗ ਜਾਂਦੇ ਐ, ਉਹਨਾਂ ਦਾ ਪਰਮਾਤਮਾ ਨਾਲ, ਵਾਹਿਗੁਰੂ ਜੀ ਨਾਲ ਵੀ ਪਿਆਰ ਪੈ ਜਾਂਦਾ ਹੈ। ਕਿਉਂਕਿ ਪਹਿਲਾਂ ਗਿਆਨ, ਗਿਆਨ ਤੋਂ ਬਾਅਦ ਧਿਆਨ। ਬਿਨਾਂ ਗਿਆਨ ਤੋਂ ਧਿਆਨ ਨਹੀਂ ਟਿਕਣਾ। ਗਿਆਨ ਦੇ ਨਾਲ ਹੀ ਵਾਹਿਗੁਰੂ ਜੀ ਦੇ ਵਿੱਚ, ਮਾਲਕ ਜੀ ਦੇ ਵਿੱਚ ਧਿਆਨ ਟਿਕਣ ਲੱਗ ਜਾਂਦਾ ਹੈ। ਹਰ ਪਾਸੇ, ਹਰ ਜਗ੍ਹਾ, ਹਰ ਥਾਂ ਤੇ ਮਾਲਕ ਪਰਿਪੂਰਨ ਹੈ। ਪਰਮਾਤਮਾ ਵਾਹਿਗੁਰੂ ਜੀ ਹਰ ਪਾਸੇ ਵਸਦੇ ਹਨ, ਪਰ ਜਦੋਂ ਗੁਰਬਾਣੀ ਦਾ ਗਿਆਨ ਲਵਾਂਗੇ, ਪਤਾ ਤਾਂ ਲੱਗਣਾ, ਨਹੀਂ ਤੇ ਫੀਲ ਹੀ ਨਹੀਂ ਜੀ ਹੋਣਾ, ਮਹਿਸੂਸ ਨਹੀਂ ਹੋਣਾ। ਜਦੋਂ ਸਾਨੂੰ ਮਹਿਸੂਸ ਹੋਏਗਾ, ਰਿਸ਼ਤਾ ਬਣੇਗਾ, ਤਾਂ ਹੀ ਘਟਾਂ ਘਟਾਂ ਵਿੱਚ ਵਸਿਆ ਨਜ਼ਰ ਆਏਗਾ ਨਾ ਜੀ। ਜਦੋਂ ਕੋਈ ਜਾਣਕਾਰੀ ਦੇ ਦੇਵੇ, ਹੁਣ ਕਿਸੇ ਬੰਦੇ ਨੇ ਆਪਣੇ ਪੋਤਰੇ ਨੂੰ ਕਦੇ ਮਿਲਿਆ ਹੀ ਨਹੀਂ, ਬਾਹਰ ਰਹਿੰਦਾ, ਨਾ ਤਸਵੀਰ ਵੇਖੀ ਹੈ, ਨਾ ਕਦੇ ਮਿਲਿਆ। ਐਦਾਂ ਸਾਹਮਣੇ ਖੜਾ ਹੋਵੇ, ਇੰਨੇ ਲੋਕਾਂ ਦੇ ਵਿੱਚ ਉਹ ਵੀ ਖੜਾ ਹੈ, ਉਹ ਵੇਖੀ ਜਾਂਦਾ, ਕੋਈ ਪਤਾ ਹੀ ਨਹੀਂ ਹੈ ਤੇ ਰਿਸ਼ਤਾ ਹੈ, ਪਰ ਦੱਸੇ ਕਿਹੜਾ? ਨਾ ਕਦੇ ਮਿਲਿਆ, ਨਾ ਕਦੇ ਗੱਲਬਾਤ ਹੋਈ, ਨਾ ਕਦੇ ਵੇਖਿਆ। ਤੇ ਜਦੋਂ ਉਹਨੂੰ ਕਿਸੇ ਨੇ ਦੱਸਿਆ ਨਾ ਕਿ ਆ ਇੰਨੇ ਬੱਚਿਆਂ ਦੇ ਵਿੱਚ ਆ ਤੇਰਾ ਪੋਤਰਾ ਹੈ, ਇੰਨੇ ਸਾਲ ਦਾ ਹੋ ਗਿਆ, ਤੂੰ ਇਹਨੂੰ ਕਦੇ ਮਿਲਿਆ ਹੀ ਨਹੀਂ, ਉਹ ਇੱਕਦਮ ਗਲਵੱਕੜੀ ਪਾ ਲਏਗਾ। ਹੁਣ ਪਿਆਰਾ ਲੱਗਣ ਲੱਗ ਗਿਆ ਹੈ ਤੇ ਪਹਿਲਾਂ ਵੀ ਸਾਹਮਣੇ ਹੀ ਖੜਾ ਸੀ, ਪਰ ਸਮਝ ਨਹੀਂ ਸੀ, ਕਿਸੇ ਨੇ ਸਮਝਾਤਾ ਤੇ ਗਲਵੱਕੜੀ ਪਾ ਦਿੱਤੀ। ਹੁਣ ਘੁੱਟ ਕੇ ਛਾਤੀ ਨਾਲ ਲਾ ਲਿਆ, ਮੇਰਾ ਪੋਤਰਾ, ਮੈਂ ਇੰਨੇ ਸਾਲਾਂ ਬਾਅਦ ਮਿਲਿਆ, ਮੈਂ ਤੇ ਵੇਖਿਆ ਹੀ ਨਹੀਂ, ਮੈਨੂੰ ਤੇ ਪਛਾਣ ਹੀ ਨਹੀਂ ਸੀ, ਮੈਨੂੰ ਪਛਾਣ ਕਰਾ ਦਿੱਤੀ। ਅਸਲ ਵਿੱਚ ਰੱਬ ਜੀ, ਵਾਹਿਗੁਰੂ ਜੀ, ਮਾਲਕ ਜੀ ਘਟਾਂ ਘਟਾਂ ਵਿੱਚ ਵਸੇ ਹੋਏ ਹਨ। ਪਛਾਣ ਹੁੰਦੀ ਹੈ ਜਦੋਂ ਸੱਚਾ ਗਿਆਨ ਲੈਣਾ ਸ਼ੁਰੂ ਕਰਦੇ ਹਾਂ, ਫਿਰ ਪਤਾ ਲੱਗਦਾ ਹੈ। ਗੁਰਬਾਣੀ ਦੇ ਗਿਆਨ ਨਾਲ ਜੁੜਦੇ ਆ ਜਦੋਂ, ਫਿਰ ਪਤਾ ਲੱਗਣ ਲੱਗ ਜਾਂਦਾ ਹੈ। ਗੁਰੂ ਜੀ ਫਿਰ ਨਾ ਪਿਆਰ ਨਾਲ ਜਦੋਂ ਆਪਾਂ ਇਦਾਂ ਬਾਣੀ ਪੜ੍ਹਨੀ ਹੈ, ਫਿਰ ਗੁਰੂ ਜੀ ਨੇ ਇਦਾਂ ਦੇ ਬਚਨ ਜਿਹੜੇ ਆਪਾਂ ਪੜ੍ਹਦੇ ਲੋ, ਪੂਰਾ ਸ਼ਬਦ ਇੱਕ ਵਾਰ ਸੁਣਦੇ ਆ। ਸਾਜਨੜਾ ਮੇਰਾ ਸਾਜਨ ਨਿਕਟ ਖਲੋਇੜਾ, ਬੜਾ ਨੇੜੇ ਹੀ ਹੈ ਜੀ, ਨੇੜੇ ਹੀ ਖੜਾ ਹੈ। ਸਮਝ ਆਈ ਹੈ ਨਾ ਹੌਲੀ ਹੌਲੀ। ਗੁਰੂ ਤੋਂ ਬਿਨਾ ਪਤਾ ਹੀ ਨਹੀਂ ਸੀ ਲੱਗਣਾ। ਮਾਇਆ ਦੇ ਨਸ਼ੇ ਵਿੱਚ ਤੁਰੇ ਫਿਰਦੇ ਸੀ, ਸਮਝ ਨਹੀਂ ਸੀ। ਸੁਰਤ ਜਿਹੜੀ ਸੀ ਰੱਬ ਜੀ ਵਿੱਚ ਜੁੜਨ ਦੀ ਬਜਾਏ ਮਟੀਰੀਅਲਿਜ਼ਮ ਵਿੱਚ ਫਸ ਗਈ, ਜਿਹਨੂੰ ਅਸੀਂ ਮਾਇਆ ਕਹਿ ਦਿੰਦੇ ਆ। ਜੁੜਨੀ ਮਾਲਕ ਵਿੱਚ ਚਾਹੀਦੀ ਸੀ, ਪਰਮਾਤਮਾ ਵਿੱਚ ਸੁਰਤ ਜੁੜੀ ਨਹੀਂ। ਹੁਣ ਪਤਾ ਕਿਵੇਂ ਲੱਗੇ? ਲੋ ਹੁਣ ਆਹ ਸ਼ਬਦ ਓਨਾ ਚਿਰ ਸੁਣੋ।